ਵੱਡਾ ਤੜਕਾ, ਪੌ ਫੁਟਾਲਾ, ਛਾਹ ਵੇਲਾ, ਸੂਰਜ ਸਵਾ ਨੇਜ਼ੇ, ਟਿਕੀ ਦੁਪਹਿਰ, ਲੋਢਾ ਵੇਲਾ, ਦੀਵਾ ਵੱਟੀ, ਖੌਪੀਆ, ਕੌੜਾ ਸੋਤਾ, ਢਲਦੀਆਂ ਖਿੱਤੀਆਂ, ਤਾਰੇ ਦਾ ਚੜ੍ਹਾਅ, ਸਵਖਤਾ, ਸਾਝਰਾ, ਸਰਘੀ ਵੇਲਾ, ਘੜੀਆਂ, ਪਹਿਰ, ਪਲ ਛਿਣ, ਨਿਮਖ ਵਿਚਾਰੇ, ਮਾਰੇ ਗਏ ਇਕੱਲੇ ਟਾਈਮ ਹੱਥੋਂ ਇਹ ਸ਼ਬਦ ਸਾਰੇ, ਕਿਉਂਕਿ ਟਾਈਮ ਕੋਲ ਟਾਈਮ ਪੀਸ ਸੀ। ਦੋਸਤੋ, ਟੈਕਨੋਲੋਜੀ ਦੇ ਬਦਲਣ ਨਾਲ ਬਹੁਤ ਕੁਝ ਬਦਲਦਾ ਹੈ, ਬਹੁਤ ਕੁਝ ਨਵਾਂ ਮਿਲਦਾ ਹੈ, ਪਰ ਬਹੁਤ ਕੁਝ ਪੁਰਾਣਾ ਵਿਛੜ ਜਾਂਦਾ ਹੈ। ਅਸੀਂ ਜਾਣਦੇ ਹਾਂ ਕਿ ਸੱਭਿਆਚਾਰ ਕੋਈ ਇਮਾਰਤ ਨਹੀਂ, ਇੱਕ ਵਹਿਣ ਹੈ ਜੋ ਪਲ-ਪਲ ਬਦਲਦਾ ਹੈ। ਪਰ ਬੰਦਾ ਕੋਈ ਮਸ਼ੀਨ ਨਹੀਂ ਜਿਸ ਨੂੰ ਵਿਛੜਨ ਜਾਂ ਬਦਲਣ ਦਾ ਕੋਈ ਦੁੱਖ ਨਾ ਹੋਵੇ। ਲਓ ਸੁਣਦੇ ਹਾਂ ਸ਼ਾਇਰਾ ਮਨੂ ਸ਼ਰਮਾ ਕੋਲੋਂ ਸੱਭਿਆਚਾਰ ਦੇ ਇਸ ਬਦਲਦੇ ਵਹਿਣ ਦਾ ਜ਼ਿਕਰ ਕਰਨ ਵਾਲੀ ਨਜ਼ਮ।
ਦੋਸਤੋ, ਦੁੱਧ ਨੂੰ ਹੰਝੂਆਂ ਦੇ ਜਾਗ ਤਾਂ ਹਾਲੇ ਵੀ ਲੱਗਦੇ ਨੇ। ਦੋਸਤੋ, ਦੁੱਧ ਨੂੰ ਹੰਝੂਆਂ ਦੇ ਜਾਗ ਤਾਂ ਹਾਲੇ ਵੀ ਲੱਗਦੇ ਨੇ, ਪਰ ਮਧਾਣੀਆਂ ਦੇ ਤਰਲੇ ਕੋਈ ਸੁਣਦਾ ਨਹੀਂ ਪੌਪ ਸੰਗੀਤ ਦੇ ਸ਼ੋਰ ਵਿੱਚ। ਦੋਸਤੋ, ਧਾਹ ਗਲਵੱਕੜੀ ਪਾ ਨੂਰ ਫੜਨ ਲਈ ਕਲਾਈਆਂ ਅੱਜ ਵੀ ਕੰਬਦੀਆਂ ਨੇ। ਦੋਸਤੋ, ਧਾਹ ਗਲਵੱਕੜੀ ਪਾ ਨੂਰ ਫੜਨ ਲਈ ਕਲਾਈਆਂ ਅੱਜ ਵੀ ਕੰਬਦੀਆਂ ਨੇ, ਪਰ ਸੁਪਨੇ ਮੁਹਾਲ ਹੋ ਗਏ ਨੇ, ਨੀਂਦਰਾਂ ਟੁੱਟ ਜੋ ਗਈਆਂ ਨੇ ਸਾਜ਼ਾਂ ਦੇ ਕੰਨ ਪਾੜਵੇਂ ਸ਼ੋਰ ਵਿੱਚ। ਦੋਸਤੋ ਆਓ, ਦੋਸਤੋ ਆਓ ਸਾਂਭ ਲਈਏ ਆਪਣਾ ਸੋਹਣਾ ਸਾਧ ਮੁਰਾਦੀ ਵਿਰਸਾ, ਕਿ ਇਤਰਾਂ ਦੇ ਚੋ ਕਿ ਇਤਰਾਂ ਦੇ ਚੋ ਕਿਤੇ ਉੱਕਾ ਹੀ ਮੁੱਕ ਨਾ ਜਾਣ, ਬੇਰੀਆਂ ਦੇ ਬੇਰ ਕਿਤੇ ਸੱਚੀ ਹੀ ਸੁੱਕ ਨਾ ਜਾਣ, ਚਰਖੇ ਦੀ ਮਿੱਟੀ ਕੂਕ ਮਤਾ ਰੁਕ ਹੀ ਨਾ ਜਾਵੇ, ਸਾਡੀਆਂ ਰੰਗਲੀਆਂ ਫੁਲਕਾਰੀਆਂ ਕੋਈ ਖੋਹ ਕੇ ਨਾ ਲੈ ਜਾਵੇ। ਦੋਸਤੋ, ਬੜਾ ਉਦਾਸ ਹੈ ਜੀ, ਚੱਲ ਸੱਜਣਾ ਕਿਸੇ ਬੇਲੇ ਚੱਲੀਏ, ਚੱਲ ਸੱਜਣਾ ਕਿਸੇ ਬੇਲੇ ਚੱਲੀਏ, ਮਾਘੀ ਵਾਲੇ ਮੇਲੇ ਚੱਲੀਏ। ਟਿੰਡਾਂ ਚੋਂ ਡਿੱਗਦੇ ਪਾਣੀ ਛੋਹੀਏ, ਪੌਣਾਂ ਵਿੱਚ ਖੁਸ਼ਬੋਈਆਂ ਭਰੀਏ। ਟਿੰਡਾਂ ਚੋਂ ਡਿੱਗਦੇ ਪਾਣੀ ਛੋਹੀਏ, ਪੌਣਾਂ ਵਿੱਚ ਖੁਸ਼ਬੋਈਆਂ ਭਰੀਏ। ਬੜਾ ਉਦਾਸ ਹੈ ਜੀ, ਚੱਲ ਸੱਜਣਾ ਅੱਜ ਪੱਤਣੀ ਚੱਲੀਏ। ਬੜਾ ਉਦਾਸ ਹੈ ਜੀ, ਚੱਲ ਸੱਜਣਾ ਅੱਜ ਪੱਤਣੀ ਚੱਲੀਏ। ਰਾਹ ਵਿੱਚ ਚਨਾਅ ਦੇ ਕੰਢੇ ਬਹੀਏ, ਇੱਕ ਵਾਰੀ ਫਿਰ ਅੱਖਾਂ ਭਰੀਏ, ਬਾਤਾਂ ਪਾਉਂਦੇ ਕਿੱਸੇ ਗਾਉਂਦੇ, ਇੱਕ ਵਾਰੀ ਫਿਰ ਅੱਖਾਂ ਭਰੀਏ। ਬੜਾ ਹੀ ਪਿਆਰਾ ਸਾਡਾ ਵਿਰਸਾ, ਹੀਰ ਰਾਂਝਿਆਂ ਵਾਲਾ ਵਿਰਸਾ, ਵੀਰ ਯੋਧਿਆਂ ਵਾਲਾ ਵਿਰਸਾ। ਚੁੰਮ ਚੁੰਮ ਰੱਖੀਏ ਗਲ ਨਾਲ ਲਾਈਏ, ਇਹ ਵਡਭਾਗਾ ਸਾਡਾ ਵਿਰਸਾ, ਪੀਰ ਪੈਗੰਬਰਾਂ ਵਾਲਾ ਵਿਰਸਾ, ਗੁਰੂ ਮੁਰਸ਼ਿਦਾਂ ਵਾਲਾ ਵਿਰਸਾ। ਆਓ ਇਸ ਨੂੰ ਸ਼ੀਸ਼ ਨਿਵਾਈਏ, ਆਓ ਇਸ ਨੂੰ ਸ਼ੀਸ਼ ਨਿਵਾਈਏ।